ਗੁੱਡ ਮਾਰਨਿੰਗ ਜੀ। ਤੇ ਦੇਖੋ ਸਾਡੇ ਸਾਡੇ ਘਰ ਦਾ ਮਾਹੌਲ ਮਾਹੌਲ ਦੇਖੋ, ਸਵੇਰ ਦਾ ਟਾਈਮ ਹੈ, ਐਨ ਸ਼ਾਂਤੀ ਹੋਈ, ਸਾਰੇ ਸੁੱਤੇ ਪਏ ਨੇ ਤੇ ਆਪਾਂ ਉੱਠ ਗਏ ਹਾਂ ਤੇ ਆਪਾਂ ਲੱਗੇ ਹਾਂ ਚਾਹ ਪੀਣ ਬਾਹਰ ਬਹਿ ਕੇ। ਤੇ ਇੱਧਰ ਰਾਤ ਕੱਪੜੇ ਧੋਤੇ ਸੀ, ਉਹ ਸੁੱਕਣੇ ਪਾਵਾਂਗੇ ਹੁਣ। ਤੇ ਅੱਜ ਬੱਚਿਆਂ ਨੂੰ ਛੁੱਟੀ ਸੀ, ਤਾਂ ਕਰਕੇ ਸਾਰੇ ਆਰਾਮ ਨਾਲ ਸੁੱਤੇ ਪਏ ਨੇ, ਲੌਕ ਲੱਗਿਆ ਹੋਇਆ। ਗੁੱਡ ਮਾਰਨਿੰਗ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਤੇ ਸਾਰੀ ਆਪਣੀ ਪਾਰਟੀ ਸੁੱਤੀ ਹੈ ਜੀ ਤੇ ਆਪਾਂ ਉੱਠ ਗਏ ਆ। ਮੇਰੀ ਤਾਂ ਪਤਾ ਨਹੀਂ ਕੀ ਆ, ਚਾਹੇ ਛੁੱਟੀ ਹੋਵੇ ਚਾਹੇ ਨਾ ਹੋਵੇ, ਮੇਰੀ ਸਾਢੇ ਪੰਜ ਵਜੇ ਅੱਖ ਖੁੱਲ੍ਹ ਜਾਣੀ ਹੈ। ਤੇ ਮੈਂ ਕਦੋਂ ਦੀ ਉੱਠੀ ਤੇ ਅੱਜ ਫੇਰ ਮੇਰੇ ਸਿਰ ਨੂੰ ਨਾ ਬੜੇ ਚੱਕਰ ਆਉਂਦੇ ਪਏ ਹਨ। ਬਸ ਉੱਠ ਕੇ ਮੈਂ ਚਾਹ ਪੀਣ ਲੱਗੀ ਹਾਂ। ਮੈਂ ਤੇ ਸੱਚ ਕੁਲਵਿੰਦਰ ਉੱਠੇ ਨੇ, ਕੁਲਵਿੰਦਰ ਵਿਚਾਰਾ ਗਿਆ ਹੋਇਆ ਕਿਤੇ ਕੰਮ, ਤੇ ਬਾਕੀ ਸਾਰੀ ਪਾਰਟੀ ਸੁੱਤੀ ਪਈ ਹੈ। ਹਾਂ, ਬਾਹਰ ਦਾ ਮਾਹੌਲ, ਹਵਾ ਚੱਲ ਰਹੀ ਥੋੜ੍ਹੀ ਥੋੜ੍ਹੀ, ਪਰ ਨਹੀਂ ਇੰਨੀ ਵੀ ਨਹੀਂ, ਪਰ ਚੱਲ ਰਹੀ ਹੈ। ਬਾਹਰ ਨਹੀਂ ਬੈਠਾ ਜਾਣਾ, ਚਾਹ ਪੀਣੀ, ਗਰਮੀ ਲੱਗਣੀ। ਤਾਂ ਚਲੋ ਜੀ, ਵਲੌਗ ਕੰਟੀਨਿਊ ਕਰਤਾ, ਬਣੇ ਰਹੋ ਵਲੌਗ 'ਚ। ਕਰਦੇ ਹਾਂ ਆਪਾਂ, ਸਾਰੀ ਪਾਰਟੀ ਨੂੰ ਉੱਠ ਲੈਣ ਦਿਓ, ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਨਹੀਂ ਤਾਂ ਰੌਲਾ ਪੈਂਦਾ ਸਾਡੇ ਘਰੇ, ਪਰ ਅੱਜ ਸ਼ਾਂਤੀ ਹੋਈ ਪਈ ਹੈ। ਤੇ ਲਓ ਜੀ, ਇੱਧਰ ਫਤਿਹ ਸਾਡਾ ਉੱਠ ਗਿਆ। ਫਤਿਹ, ਗੁੱਡ ਮਾਰਨਿੰਗ ਬੋਲੋ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਤੇ ਫਤਿਹ ਰੈਡੀ ਹੋ ਗਿਆ ਤੇ ਅੱਜ ਛੁੱਟੀ ਹੈ ਫਤਿਹ ਨੂੰ ਤੇ ਅੱਜ ਨਜ਼ਾਰੇ ਲੈਣੇ ਨੇ।
ਕਿੱਧਰ ਦਾ ਪ੍ਰਾਹੁਣਾ ਬਣਾਇਆ?
ਪ੍ਰਾਹੁਣਾ ਬਣਾਇਆ ਹੈ ਤੇ ਮੇਰੇ ਪੁੱਤ ਨੇ ਪੱਗ ਬੰਨ੍ਹਣੀ ਪਰਨੀਤ ਨੇ ਤੇ ਫਤਿਹ ਬੰਨਣ ਲੱਗਿਆ ਬਸ। ਵੈਰੀ ਗੁੱਡ, ਵੈਰੀ ਗੁੱਡ, ਪੱਗ ਬੰਨੋ ਫਟਾਫਟ, ਬਹੁਤ ਸੋਹਣਾ।
ਲੱਗ ਰਿਹਾ।
ਪੰਚ ਸਾਹਿਬ, ਪੰਚ ਸਾਹਿਬ, ਫਤਿਹ ਨੇ ਪਾਈ ਪੱਗ ਪੁੱਗ ਬੰਨਣੀ ਹੈ ਹੁਣ। ਸ਼ਰਟ ਪਾ ਲਈ ਪਰਨੀਤ ਦੀ, ਬਹੁਤ ਘੈਂਟ। ਹਾਂ, ਪੈਂਟ ਉੱਪਰ ਕਰੋ ਨਾ, ਪੈਂਟ ਉੱਪਰ ਕਰੋ। ਹਾਂ, ਬਿਲਕੁਲ ਰਾਜੇ ਮਾਮੇ ਵਰਗੇ ਲੱਗ ਰਹੇ ਹੋ।
ਉਰੇ ਆ।
ਕਰੋ ਕਰੋ ਕਰੋ।
ਮੈਂ ਕਰ।
ਹਾਂ ਬਸ।
ਯੋ ਯੋ।
ਪੈਂਟ ਉੱਪਰ ਕਰ ਲਓ ਪੁੱਤ।
ਉੱਤੀ ਆ, ਆਪੇ ਐਂ ਥੱਲੇ।
ਨਹੀਂ, ਥੋੜ੍ਹਾ ਉਹਦਾ ਪੈਂਟ ਦਾ ਉੱਪਰ ਜਿਹੜਾ ਉਹ ਹੋਇਆ ਰਿਬ ਜੀ ਟਾਈਟ ਕਰ ਦੇਣਾ, ਕਰ ਦੋ ਪੁੱਤ। ਹਾਂ ਬਸ, ਵੈਰੀ ਗੁੱਡ। ਤੇ ਪਰਨਾ ਲਿਆ, ਨਹੀਂ ਤੇ ਇਹਦਾ ਪਰਨਾ ਉਧਰ ਦੀ ਜਿਹੜੀ ਸੈਂਟਰ ਵਾਲੇ ਕਮਰੇ ਦੀ ਅਲਮਾਰੀ ਹੈ ਨਾ, ਉਹਦੇ 'ਚ ਮੈਂ ਰੱਖ ਕੇ ਆਈ ਹਾਂ ਤਿੰਨ ਚਾਰ ਪਰਨੇ ਇਕੱਠੇ ਹੀ।
ਤਾਂ ਵੱਡੇ ਨੇ।
ਨਾਲੇ ਨਾ ਆਪਣੇ ਪਰਨੇ ਜਿਹੜੇ ਨਾ ਮੈਨੂੰ, ਮੈਂ ਤੈਨੂੰ ਦੱਸਣੀ ਆ, ਉੱਥੋਂ ਕੱਢ, ਮੈਂ ਰੋਲ ਕਰ ਕਰਕੇ ਰੱਖ ਕੇ ਜਾਂਦੀ ਔਰ ਚੋਂ ਰੰਗ ਛੇਤੀ ਪਛਾਣੇ ਜਾਂਦੇ ਨੇ।
ਉਹ ਥੋੜੀ ਸਪੇਸ ਜੀ ਨਹੀਂ ਹੈਗੀ ਨਾ ਉੱਥੇ।
ਮੈਂ ਸਪੇਸ ਬਣਾਉਣੀ ਆ ਨਾ ਤੇਰੀ ਅਲਮਾਰੀ 'ਚ, ਠੀਕ ਹੈ? ਚੱਲ ਫਤਿਹ, ਹਾਂ ਬਸ ਪਿੱਛੋਂ ਨਾ ਵਿੱਚ ਕਰੀ। ਦੇਖੋ ਜੀ, ਫੈਸ਼ਨ ਫੈਸ਼ਨ ਫੈਸ਼ਨ, ਹਾਂ ਬਸ ਓਕੇ ਆ। ਚੱਲ ਪਰਨਾ ਲਿਆਓ।
ਮੈਂ ਮੈਂ
ਮੇਰਾ ਸੋਹਣਾ ਸਰਦਾਰ, ਇਹ ਜੂੜਾ ਕਿੱਧਰ ਜਾ ਰਿਹਾ? ਹਾਂ, ਕਰੀਮ ਇੱਕ ਮੇਰੇ ਕੋ ਵੀ ਆਰਡਰ ਆਇਆ ਉਹਦਾ ਪਹਿਲਾਂ ਵੀ। ਚਲੋ ਜੀ, ਇੱਧਰ ਦੁਪਹਿਰ ਦਾ ਟਾਈਮ ਹੈ, ਕਹਿੰਦੇ ਕਈ ਵਾਰ ਦੁਪਹਿਰੇ ਹੱਡ ਭਖਦਾ, ਤਾਂ ਜਮਨ ਦਾ ਦੁਪਹਿਰੇ ਹੱਡ ਭਖਿਆ ਹੋਇਆ। ਦੁਪਹਿਰੇ ਲੱਗੀ, ਸਵੇਰੇ ਤਾਂ ਧੋਤਾ ਨਹੀਂ, ਇਸ ਟਾਈਮ ਲੱਗ ਗਈ। ਇੱਧਰ ਅਸੀਂ ਕੱਪੜੇ ਕੁੱਪੜੇ ਧੋ ਕੇ ਸੁੱਕਣੇ ਪਾਤੇ ਆ। ਪਾਣੀ ਇੱਥੇ ਹੀ ਰੁਕ ਜਾਂਦਾ ਅਮਨ।
ਪੰਗਾ ਤਾਂ ਉਧਰ ਲੱਗ ਜਾਂਦਾ ਏ।
ਹਾਂ।
ਤੋੜ ਕੇ ਕਰਨਾ
ਹੈਂ?
ਨਹੀਂ, ਦੇਖਣਾ ਮੋਟੀ ਦੇ ਫਰਿੱਜ ਚ ਪਿਆ ਨਹੀਂ। ਹਾਏ ਨੀ, ਆਹੀ ਕੱਪੜਾ ਚੜ ਗਿਆ ਕੰਜਰ।
ਹਾਂ, ਗੱਡੀ ਕਿਹਦੀ ਹੈ ਇਹ?
ਹਰਬੰਸ ਹਰਬੰਸ ਦੀ।
ਲਈ ਨਵੀਂ ਹੈਂ?
ਹੋਰ।
ਲੈ ਮੁਬਾਰਕਾਂ ਫਿਰ, ਪਾਰਟੀ ਹੋ ਗਈ ਹਰਬੰਸ ਦੀ। ਇਹਨੇ ਕਦੋਂ ਲੈ ਲਈ ਗੱਡੀ ਤੂੰ?
ਹਾਂ, ਕਹਿੰਦੀ।
ਦੋਸਤ ਨੇ ਫਿਰ ਗੱਡੀ ਲਈ।
ਉਹ ਛੋਟਾ ਜੇ ਤੇ ਕੱਖ ਵਧੀਆ ਹੋ ਜਾਂਦੇ ਨੇ, ਆ ਨੀ ਹੁੰਦਾ ਹੈਗਾ। ਝਾੜੂ ਲਿਆ, ਝਾੜੂ ਨਾਲ ਕੱਢ ਦੇ, ਤੜਕਾ ਲਿਆ। ਹਾਂ।
ਆਹੋ, ਕੱਢ ਦੇ ਝਾੜੂ ਨਾਲ, ਹੋਰ ਕੁਛ ਰਹਿ ਗਿਆ ਹੋਵੇ।
ਕਿਉਂ ਇੱਕ ਵਜੇ ਪਾਣੀ ਪਾ ਲਈ ਤੇ ਫਿਰ ਦੁਪਹਿਰੇ।
ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ।
ਇਹ ਦੇਖੋ ਹਰਬਲ ਹੈ। ਹਰਬਲ ਬੀਬੀ ਨੂੰ ਮਾਤਾ ਤਾਈ ਭਰਾ ਕੇ ਨਹੀਂ ਗਿਆ ਨਾਲ ਗੱਡੀ ਦੇ ਹਰਬਲ ਮੰਗ ਕੇ ਮੈਂ।
ਕਿੱਥੇ? ਇਹ ਬੇਬੇ ਆ। ਨਹੀਂ ਨਹੀਂ, ਅੱਗੇ ਆ। ਤੁਰ ਨਹੀਂ ਗਈ ਬੇਬੇ ਅੱਗੇ ਤੁਰ ਕੇ?
ਅੱਗੇ ਜੇ ਮੈਂ ਇੱਧਰ ਨੂੰ ਗਈ ਘਰ ਨੂੰ।
ਬੇਬੇ ਪਿੱਛੇ ਨੂੰ।
ਇਹਦਾ ਤੇਲ ਪਵਾਉਣ ਨਾਲ ਰੋਜ਼ ਨਾ ਗੱਡੀ।
ਸਾਬੀ ਦੀ ਗੱਡੀ ਆਈ ਹੋਵੇ, ਉਹ ਖੜੀ।
ਕਿਹੜੀ? ਉਹ ਆਈ ਗੱਡੀ ਨਹੀਂ ਹੈ।
ਕਿਤੇ ਸਾਬੀ ਆਉਂਦੀ ਹੋਵੇ। ਹੈਂ? ਉਹ ਡਰੈਸ ਹੈਗਾ। ਕੰਧ ਕਦੀ ਗੱਡੀ ਨਹੀਂ ਛੱਡ।
ਇਹ ਗੁਆਂਢੀਆਂ ਦੇ ਬਾਹਰ ਚ ਵਗ ਗਿਆ ਵੇ।
ਤੇ ਪਾਣੀ ਹੁਣ ਅਸੀਂ ਮੂੰਹ 'ਚ ਪਾ ਲਈਏ, ਜਿਹੜਾ ਰੱਬ ਉੱਤੋਂ ਪਾਉਂਦਾ ਉਹ ਕਿੱਧਰ ਜਾਂਦਾ?
ਮੈਂ ਕਿਹਾ ਪਰਾਂ ਹੋ।
ਪਿੱਛੇ ਰਹਿ।
ਓਏ, ਰੋਡ ਤੋਂ ਇੱਧਰ ਹੋਇਓ।
ਇੱਧਰ ਆ ਜਾਓ, ਗੱਡੀਆਂ ਤੇਜ਼ ਆਉਂਦੀਆਂ ਨੇ।
ਤੁਹਾਡੇ ਸਿੱਧਾ ਪਾ ਕੇ ਜਾਣੀਆਂ ਨੇ।
ਇੱਧਰ ਆਓ। ਪਰਨੀਤ ਕਹਿੰਦਾ ਮੈਂ ਝਾੜੂ ਨੀ ਲਾਣਾ, ਮੈਨੂੰ ਸ਼ਰਮ ਆਉਂਦੀ। ਕੰਮ ਕਰਦੇ ਜਾਂ ਸ਼ਰਮ ਨਹੀਂ ਚਾਹੀਦੀ।
ਰੋਡ ਤੇ ਉਰੇ
ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ।
ਕੋਈ ਨਹੀਂ ਦੇਖੀ ਜਾਇਆ ਕਰ।
ਉਹ ਤੇ ਪਰਸਨੈਲਿਟੀ ਬੜੀ ਤਗੜੀ ਹੈ।
ਉਹਦੇ ਵਰਗਾ ਤੇ ਹੈ ਨੀ ਕੋਈ।
ਬੋਕਰ ਮਾਰ ਬੋਕਰ ਮਾਰਤਾ ਤੂੰ।
ਕਰ।
ਮੈਂ ਤੇਰੇ ਛਿੱਤਰ ਫੇਰਨੇ।
ਘਰ ਫੜ ਚੱਲੇ ਹਨ।
ਹੋਰ।
ਮੈਂ ਆਪਣਾ ਤਾਂ ਸਾਹ ਬੰਦ ਕਰ ਦੱਬ ਦੱਬ। ਇੱਧਰ ਨੂੰ ਕਰਦੇ ਆਪਣੇ ਪਾਸੇ, ਸੜਕ ਤੇ ਨਾ ਕਰ ਹੁਣ।
ਇੱਧਰ ਆ।
ਮਾਰੇ ਨਹੀਂ ਆਉਂਦੀ ਮੰਮੀ।
ਪਿੱਛੋਂ ਮਾਰ ਮੇਰੇ ਪੈਰਾਂ ਨੂੰ।
ਫਤਿਹ, ਪਾਸੇ ਹੋਇਆ ਯਾਰ ਤੂੰ।
ਉਹਦੇ ਆ ਪਈ
ਕੀ?
ਕੱਟੀ ਵੀ ਪਤਾ ਚੱਕ ਆਹ ਯਾਰ ਮੂਹਰੇ ਪਈ ਚੱਕ।
ਸਕਾਰਪੀਓ।
ਮੈਂ ਨਹਾਉਣ ਵੜਨ ਲੱਗੀ ਹਾਂ, ਮੈਂ ਕਿਹਾ ਇਹਦਾ ਕੰਮ ਆ, ਮੈਂ ਤੜਕਾ ਲਾਉਣਾ ਚੌਲਾਂ ਨੂੰ।
ਹਜੇ ਲਾਇਆ ਤੜਕਾ ਤੂੰ?
ਮੈਂ ਕਿਹਾ ਇੱਥੇ ਚੌਲ ਭਿਉਂ ਕੇ ਆਈ ਹਾਂ ਤੇ ਆ ਕੰਮ
ਆ ਮਾਰੀ ਤੂੰ ਪਰਾਂ ਹੋ।
ਲੈ ਫਤਿਹ, ਮਾਰ ਵੇ ਝਾੜੂ।
ਚੱਕ ਓਏ।
ਨਾ ਮੈਂ ਪਿਓ ਨਾ ਹੁਣ ਚੱਲ। ਇਹਨੇ ਕੀ ਲੇਖਾ ਦੇਣਾ, ਇਹਨੂੰ ਧੁੱਪੇ ਸਾੜ ਰੱਖਿਆ।
ਇਹ ਫਿਰ
ਮਾਰੋ ਸਾਰਾ ਪਿਆ।
ਚੱਲ ਤਾਂ ਮੂੰਹ ਸਕੂਟੀ ਲਾ ਅੰਦਰ, ਨਹੀਂ ਤੂੰ ਲਿਆ ਚਾਬੀ ਲਿਆ।
ਨੀਤ ਨੂੰ ਕਹਿੰਨੀ ਆ ਲਾਵੇ। ਆਹ ਵਾਲੀ ਲਾਣੀ ਅੰਦਰ ਹੀ ਆ ਇਹ।
ਸਕੂਟਰੀ ਲਾ ਜਾਵੇਂ। ਇੱਧਰ ਆਪਾਂ ਨੇ ਬਣਾਉਣੇ ਨੇ ਚੌਲ ਤੇ ਨਮਕੀਨ। ਪਾਪਾ ਸੁੱਤੇ ਪਏ, ਉਹਨੂੰ ਨਾ ਉਠਾਓ, ਸਵੇਰ ਦਾ ਤੜਕੇ ਦਾ ਗਿਆ ਹੋਇਆ। ਆਪ ਤੇ ਸੁੱਤੀਆਂ ਪਈਆਂ ਸੀ ਤੁਸੀਂ। ਤੁਸੀਂ ਮੈਨੂੰ ਵੇਖਿਆ ਵਲੌਗ 'ਚ, ਮੈਂ ਉੱਠ ਗਈ ਹਾਂ। ਲੈ ਰੀਨਾ ਕਲਸੀ, ਮਨਦੀਪ ਤੇ ਆਪਣੇ ਸਾਰੇ ਭੈਣ ਭਰਾ ਲੱਗਿਆ ਸੀ ਬਣਾਉਣ ਹੁਣ ਨਮਕੀਨ ਚੌਲ। ਕਹਿੰਦੇ ਅਸੀਂ ਵਲੌਗ ਸਵੇਰੇ ਦੇਖਿਆ ਕਰਨਾ, ਤੁਸੀਂ ਸਾਨੂੰ ਨਾ ਜਾਣ ਜਾਣ ਕੇ ਤੰਗ ਕਰਦੇ ਹੋ। ਉਹ ਬੂਹਾ ਬੰਦ ਕਰ ਦੇ।
ਕੌਣ ਹੈ?
ਆਪਣੇ ਥੋੜੀ ਹੈ, ਹਰਬੰਸ ਹੈ।
ਅੱਛਾ।
ਹੋਏ ਹੋ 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 ਗਰਮੀ। ਡਸਟਬਿਨ ਬਾਹਰ ਕੱਢੋ ਯਾਰ, ਇਹ ਢੱਕਣ ਕਿਵੇਂ ਖੁੱਲਣਾ ਫਿਰ ਇਹਦਾ?
ਆਪਣੇ ਬੂਟਿਆਂ ਨੂੰ ਪਾਣੀ ਆ ਨਿੰਬੂ ਦਾ ਤੇ ਆ ਵੈਸੀ ਸ਼ੋਅ ਲਈ। ਫਤਿਹ ਨਾ ਕਰ ਲੈ, ਨਾ ਲੈ ਪੰਗੇ। ਤੇ ਇੱਧਰ ਮਾਸੀ ਧੋ ਰਹੇ ਸਕੂਟਰੀ।
ਹਾਂ, ਕੱਦੂ ਨੇ ਇਹ। ਦਮਨ ਅਮਰੂਦਾਂ ਨੂੰ ਕਹਿ ਰਹੀ ਹੈ ਕੱਦੂ ਲੱਗ ਰਹੇ ਨੇ ਮੈਨੂੰ। ਛੋਟੇ ਛੋਟੇ ਪੀਸ ਕੱਟੋ। ਤੇ ਇੱਧਰ ਆਪਾਂ ਲਾਉਣ ਲੱਗੇ ਹਾਂ ਚੌਲਾਂ ਨੂੰ ਤੜਕਾ। ਅੱਜ ਬਣਾਵਾਂਗੇ ਨਮਕੀਨ ਚੌਲ ਤੇ ਦਹੀਂ ਨਾਲ ਖਾਵਾਂਗੇ। ਕੈਮਰਾ ਮੇਰਾ ਕਿੱਧਰ ਜਾ ਰਿਹਾ ਸੀ? ਤੇ ਸਫਾਈਆਂ ਆਪਣੀਆਂ ਸਾਰੀਆਂ ਹੋ ਗਈਆਂ ਜੀ, ਐਨ ਸਫਾਈਆਂ ਹੋ ਗਈਆਂ ਨੇ ਪੂਰੀਆਂ, ਝਾੜੂ ਪੋਚਾ ਸਭ ਕੁਝ ਹੋ ਗਿਆ। ਤੇ ਅਮਨ ਨਹਾ ਰਹੀ ਹੈ ਤੇ ਬੱਚੇ ਅੰਦਰ ਨੇ। ਤੇ ਇੱਧਰ ਮੈਂ ਬਣਾਉਣ ਲੱਗੀ ਹਾਂ ਰੋਟੀ, ਕਿਉਂਕਿ ਟਾਈਮ ਹੋ ਗਿਆ ਉੱਤੇ ਦੇਖ ਲਓ ਦੋ ਵੱਜਣ ਵਾਲੇ ਨੇ ਤੇ ਗਗਨ ਆਉਣ ਵਾਲੀ ਹੈ। ਅੱਜ ਖਾਵਾਂਗੇ ਨਮਕੀਨ ਚੌਲ।
ਜੁੜ ਗਏ ਪੈਰ। ਅਕਾਊਂਟੈਂਟ ਨਾਲ ਹੀ ਰਹਿੰਦਾ, ਪਤਾ ਕਿੱਥੋਂ ਲੱਗੇ। ਚਲੋ ਚਲੀ ਤੇ ਕਰਨਾ ਹੈ।
ਬਸ।
ਮੈਂ ਤਾਂ ਸਿੱਧੇ ਮੂੰਹ ਨਾਲ ਬੁਲਾਇਆ ਵੀ ਨਹੀਂ ਹੈਗਾ।
ਬਸ ਮੈਂ ਤਾਂ ਇੰਨਾ ਹੀ ਸੁਨੇਹਾ ਦੇਣਾ, ਇੰਨਾ ਹੀ ਸੁਨੇਹਾ ਦੇਣਾ ਹੀ। ਚਲੋ।
ਤੇ ਤੂੰ ਫੋਨ ਤੇ ਦੇ ਰਹਿੰਦੀ ਫਾਹ ਕਦਾ ਲੱਗੇ ਉਤਰ ਕੇ ਆਉਂਦਾ।
ਮੈਂ ਭਾਜੀ ਮੈਂ ਆ ਕੇ ਗੱਲ ਕਰਦੀ ਆ।
ਗੱਡੀ ਤੇ ਐ ਲਵਾਈ ਉਧਰ ਘੁਮਾ ਕੇ ਜਿਵੇਂ ਪਤਾ ਨਹੀਂ।
ਐ ਕਿਹਾ ਆ ਆ ਭਾਜੀ, ਭਾਜੀ।
ਚਲੋ ਫਿਰ ਚੱਲੀਏ। ਮਹਿੰਦੀ ਕੋਲਡ ਡਰਿੰਕ ਮੰਗਾ ਤੋ ਅੱਜ ਰੋਜ਼ ਕਹਿ ਰਿਹਾ ਚਾਹ।
ਕੋਲਡ ਹਾਂਜੀ।
ਆ ਤਾਂ ਸਿੱਧੀਆਂ ਹੋ ਕੇ ਲੱਗ ਗਈਆਂ ਸੀ।
ਨਹੀਂ,
ਕੌਣ?
ਲੈਮਨ ਪਾ ਕੇ ਤਾਂ
ਮਜ਼ਾਕ ਕਰਦੇ ਆ।
ਮੈਂ ਪੁੱਛਿਆ ਕੋਲਡ ਡਰਿੰਕ ਨਹੀਂ ਪਵਾਉਣੀ।
ਦਿਖਾ।
ਹੂੰ।
ਤੁਸੀਂ ਵੀ ਕਹਿੰਦਾ ਮੈਂ ਨਹੀਂ ਨਾ ਕਰਦਾ ਬਿਮਾਰ ਹੈ।
ਨਿੰਬੂ ਪਾਣੀ ਘਰੇ ਬਣਾਉਣਾ।
ਨਹੀਂ, ਰੈਡੀ ਤੋਂ ਆਊਗਾ ਜੀ। ਨਹੀਂ, ਕਈ ਵਾਰ ਆਪਸ਼ਨ ਹੁੰਦੇ ਨੇ ਵੀ ਕਈ ਵਾਰ ਕੋਲਡ ਡਰਿੰਕ ਨਹੀਂ ਪੀਣਾ।
ਹਾਂ, ਇੱਧਰ ਕਰ।
ਦੂਜਾ ਹੀ ਦੇ ਦੇ।
ਇਹਦੇ ਨਾ ਆਹ ਵਾਲੇ ਚੇਂਜ ਹੋ ਜਾਣਗੇ ਇੱਕ ਜੇ ਸੂਟ ਨਾਲ ਦੇ ਪਵਾ ਲਓ ਮੋਤੀ।
ਕੋਲਡ ਡਰਿੰਕ ਕਿਹੜਾ ਪੀਣਾ?
ਕੋਈ ਮਰਜੀ,
ਕੋਕ, ਥਮਸ ਅਪ।
ਜਿਹੜਾ ਮਰਜੀ।
ਬਸ ਠੀਕ। ਕਿੰਨੇ ਆਣਾ ਸੀ? ਚਾਰ, ਪੰਜ, ਛੇ। ਕਿੰਨੇ ਮੰਗਾਵਾਂ? ਪੰਜ ਨਾ ਪੰਜ।
ਹਾਂ, ਚੱਲ।
ਨਹੀਂ ਨਹੀਂ ਵੀਰੇ, ਬਹੁਤ ਆਈ ਤੇ ਸਾਰਾ ਟੱਬਰ ਹੀ ਆਇਆ ਹੋਇਆ, ਡਾਲਾ ਹੀ ਮੰਗਾਉਣਾ ਪੈਣਾ।
ਫੇਰ ਕੀ ਹੋ ਗਿਆ? ਕੋਈ ਚੱਕਰ ਨਹੀਂ, ਤੁਸੀਂ ਹੁਕਮ ਕਰੋ ਕਿੰਨੇ ਮੰਗਾਵਾਂ।
ਅਸੀਂ ਤਾਂ ਸਾਰੇ ਹੀ ਆਏ ਹੋਏ ਆ।
ਸਾਡਾ ਸਾਰਾ ਟੱਬਰ ਹੀ ਆ ਗਿਆ ਜਵੈਲਰੀ ਲੈਣ।
ਐਡੇ ਰੇਟ ਨਹੀਂ ਹੈ, ਰੇਟ ਵਾਧੂ ਆਪਣੀ।
ਜਵੈਲਰੀ ਲੈਣ ਆਏ ਸੀ ਸਾਰਾ ਟੱਬਰ ਹੀ। ਹਾਂ, ਲਾ ਫਿਰ। ਹਾਂ ਮਨ ਆ ਠੀਕ ਹੈ, ਮੋਤੀ ਚੇਂਜ ਕਰਵਾ ਲੈ।
ਵੀਰੇ, ਇੱਥੇ ਸੱਟ ਦਿਖਾ ਹੋਰ।
ਇਹ ਸਿੰਗਲ ਪੀਸ ਆ।
ਇੱਕ
ਵੇਖੇ ਰਾਤ ਕੱਲ ਤਾਂ ਇੰਨੇ ਕੱਢ ਕੇ ਰੱਖ।
ਸਾਢੇ ਪੰਜ ਸੌ।
ਹੁਣ ਬਹੁਤ ਪਿਆਰਾ ਲੱਗ ਰਿਹਾ। ਮੋਤੀ ਚੇਂਜ ਕਰਵਾ ਲਾ, ਇਹਦੇ ਨਾਲ ਦੇ ਹੋਰ ਦੇਖ ਲੈ ਕੋਈ, ਹਨਾ ਨਾ?
ਇਹ ਪੀਸ ਸਿੰਗਲ, ਬਾਕੀ ਹੁਣ ਬਹੁਤ।
ਬਸ ਹੁਣ ਇਹ ਰੇਟ ਦੇਖੀ ਕਿਵੇਂ ਚੱਕਰ ਲੱਗ ਰਹੀ ਹੈ ਮਣਾ ਚੀਜ਼।
ਹਾਂ ਅਮਨ, ਅਮਨ ਨੂੰ ਪੰਦਰਾਂ ਸੌ ਦਾ ਦਵਾ ਕੇ ਕਰਨਾ, ਦੋ ਪੰਦਰਾਂ ਸੌ ਦੋ ਹਜ਼ਾਰ ਦਾ ਹੋ ਜਿਹੜਾ
ਹਾਂ, ਆਹੀ ਮਹਿੰਗੇ ਲਏ, ਅਮਨ ਨੂੰ ਸਸਤਾ ਦਵਾਣਾ।
ਭਾਵੇਂ ਵੱਧ ਹੀ ਹੋਵੇ, ਪੱਚੀ ਸੌ ਤਿੰਨ ਹਜ਼ਾਰ ਦਾ ਹੀ ਹੋਵੇ।
ਮੂੰਹ ਨੀ ਚੱਜਦਾ ਤੇ ਸੈੱਟ ਕਿੱਥੋਂ ਜਚਣਾ ਉਤਰਾ।
ਤੇਰਾ ਹੀ ਨਹੀਂ ਚੱਜਦਾ।
ਦੱਸਿਓ ਕਮੈਂਟ ਕਰਕੇ ਕਿਵੇਂ ਲੱਗ ਰਿਹਾ।
ਅਮਨ ਆ ਦੇਖੀ, ਉਰੇ ਤੱਕ ਹੈ ਦੀਦੀ ਪਿੱਛੇ, ਨਹੀਂ ਤੇ ਹੁੰਦਾ ਹੁੰਦਾ ਇੱਥੇ ਤੱਕ ਹੀ ਹੁੰਦਾ ਤੇ ਇੱਥੇ ਤੱਕ ਹੈ ਪਿੱਛੇ ਕਵਰ ਕਰ ਰਿਹਾ।
ਹੂੰ ਹੂੰ ਇਧਰੋਂ ਭਾਵੇਂ ਘੱਟ ਹੋਵੇ।
ਭਾਵੇਂ ਮਗਰਲੇ ਪਾਸੇ ਕਰ ਲਓ ਉਹਨੂੰ ਜਦੋਂ ਫੋਟੋ ਕਰਾਉਣੀ।
ਨਹੀਂ, ਮਗਰਲੇ ਪਾਸੇ ਬਣ ਜਾਏ ਤੇ ਡਾਂਸ ਡੂੰਸ ਕਰਦਾ ਬੰਦਾ ਘੁੰਮ ਜਾਂਦਾ।
ਸੋਹਣਾ ਲੱਗ ਰਿਹਾ।
ਹਿੰਦੀ ਤੇ ਦਿਖਾ ਕੇ ਤੂੰ ਤੇ ਅੱਜ ਅਸੀਂ ਨਾ ਵਿਆਹ ਦਾ ਦਿਨ ਚਲੀ ਵੀ ਤੇਲ ਚੜਨਾ ਤੇ ਆਇਓ ਸਾਰਾ ਟੱਬਰ।
ਕਹਿੰਦੇ ਚੱਲੀ ਪਿੱਛੇ ਗਗਨ ਆ ਗਈ ਪਿੱਛੇ। ਮੈਂ ਭਾਜੀ ਆਈ, ਮੈਂ ਆ ਕੇ ਗੱਲ ਕਰਦੀ ਹਾਂ। ਦਮਨ, ਆ ਰਬੜਾਂ ਦੇਖ ਲਓ ਬੱਚੇ, ਤੁਸੀਂ ਰਬੜ ਲੈਣੀ ਸੀ ਕਿ ਕਲਿੱਪ ਲੈਣੇ ਨੇ?
ਉਹ ਦੇਖੋ ਕਿੰਨਾ ਸੋਹਣਾ।
ਬਹੁਤ ਬਹੁਤ ਪਈਆਂ ਘਰੇ, ਬੋ ਆਉਂਦੀ ਪਈ।
ਫਤਿਹ ਨੋ, ਫਤਿਹ ਬੈਠ ਰਹੋ।
ਚਾਅ ਜਿਹਾ ਨਹੀਂ ਰਿਹਾ ਨਾ ਹੁਣ।
ਹਾਂ, ਤਿਤਲੀਆਂ ਫਿਤਲੀਆਂ ਤੇ ਨਹੀਂ ਲੈਣੀਆਂ? ਮੈਂ
ਸਾਡੇ ਵਰਗਾ ਤੇ ਕਦੇ ਕੋਈ ਚਾਅ ਨਹੀਂ ਰਿਹਾ ਹੈਗਾ। ਤੂੰ ਹਜੇ ਕਿੱਥੋਂ ਕਹਿੰਦੇ ਕੱਲ ਦੀਆਂ ਜੰਮੀਆਂ।
ਹਾਂ, ਸਾਡੇ ਤੇ ਹਜੇ ਨਿਆਣੀ ਉਮਰਾਂ ਨੇ।
ਯਾਰ ਮੈਨੂੰ ਪਾ ਕੇ ਦੇਖ ਲੈਣ ਦਿਓ ਇੱਕ ਵਾਰੀ ਉਹ।
ਆਏ ਹਾਏ, ਨਹੀਂ ਮਾਂ ਸਦਕੇ ਜਾਏ। ਅਮਨ, ਆਹ ਰੰਗ ਦਾ ਸੂਟ ਸਵਾਉਣਾ ਹੁਣ, ਮੈਨੂੰ ਰੰਗ ਪਸੰਦ ਆ ਗਿਆ।
ਸਕਾਈ ਬਲੂ ਬਾਹਰ ਵਾਲੇ ਦੀ ਤੇ ਬੜੀ ਡਿਮਾਂਡ ਆ ਉਹਨਾਂ ਦੀ।
ਹਾਂ, ਆਈ ਸਵਾਵਾਂਗੇ ਆਪਾਂ।
ਅਮਨ, ਸੋਨੂੰ ਟਾਈਮ ਓਵਰ ਬੰਦ ਕਰ।
ਨਹੀਂ
ਜਵੈਲਰੀ ਨਹੀਂ ਇੰਨੀ ਹੈ ਫਿਰ ਕਿੱਡੀ ਗੱਲ ਹੈ ਵੀ ਨਹੀਂ ਪਾਉਣਾ ਤੇ ਹੋਰ ਕਦੋਂ ਪਾਉਣਾ?
ਇਹ ਵਿਆਹ ਥੋੜੀ ਜਾਣਾ। ਲੈ ਅੱਧੋ ਗਈ ਕੱਲੇ ਇਅਰਿੰਗਸ ਲੈਣ ਆਈ, ਹੁਣ ਕਹਿੰਦੀ ਸਿੱਧੀ ਐਵੇਂ ਨਹੀਂ ਪਾਉਣਾ ਤੇ ਹੋਰ ਕਦੋਂ ਪਾਉਣਾ?
ਨਹੀਂ ਹੈਗਾ। ਅਗਰ ਏਦਾਂ ਵੀਡੀਓ ਬਣਾਣਾ ਮੇਰੀ ਐਂ ਕਰਕੇ
ਹਾਂਜੀ ਕਰੋ ਜੀ, ਲਿਆਓ ਜੀ, ਸੈੱਟ ਵੀ ਦਿਖਾਓ ਮਾੜਾ ਜਿਹਾ ਕੋਲੋਂ।
ਝੁਮਕੀ ਸੋਹਣੀ ਲੱਗਦਾ।
ਨਹੀਂ ਹੋਣਗੇ,
ਪੈਰਾਂ ਦੇ ਵਿੱਚ ਅੱਜ ਕੱਲ ਤਾਂ ਗੋਲਡਨ ਕਲਰ ਦੀਆਂ ਪਾਇਲ ਵੀ ਚੱਲ ਰਹੀਆਂ ਨੇ।
ਅਸੀਂ ਤਾਂ ਕਦੇ ਪਾਇਲ ਪਾਈਆਂ ਹੀ ਨਹੀਂ ਹੈਗੀਆਂ।
ਗੋਲਡਨ ਕਲਰ ਦੀਆਂ ਆ ਗਈਆਂ ਹੁਣ।
ਬਸ
ਉਹ ਉਹ ਇਹ ਚ ਵੱਡਾ ਲੈਣ ਗਏ ਨੇ ਸਾਈਜ਼।
ਹਾਂਜੀ, ਉਹ ਵੱਡਾ ਲੈਣਗੇ ਨੇ। ਦੀਦੀ, ਦੇਖਿਓ ਤੁਹਾਡਾ ਸਾਈਜ਼।
ਅਸੀਂ ਮੈਂ ਦੇਖਦੀ ਹਾਂ ਚੂੜੀਆਂ, ਆਹ ਮੇਰਾ ਸੂਟ ਦਾ
ਉਹਨਾਂ ਦਾ ਸਾਈਜ਼ ਸੀਗਾ ਜਾਂ ਓਕੇ ਆ, ਦੇਖੋ। ਦੋ ਅੱਠ ਓਕੇ ਆ ਗਿਆ।
ਇਹਨੂੰ ਆਇਆ ਨਾ ਇਹ। ਹਾਂਜੀ।
ਪਕੜੀ ਸੋਨਾ, ਪਕੜੀ, ਕੈਚ ਕਰ।
ਗਗਨ ਫੜ ਫੜੀ ਕਿੱਥੋਂ
ਜਿਹੜੀ ਰਾਣੀ ਹੁਣ ਦਿੱਤੇ ਤਾਂ ਸੀ ਉਹਨਾਂ ਨੂੰ ਮਜੰਟਾ ਕਲਰ ਦੀ, ਉਹ ਲੈ ਕੇ ਨਹੀਂ ਗਈ ਗੁੜੀਆ?
ਆਹ ਬਣਾਇਆ ਮੈਂ ਸੈੱਟ।
ਡੱਬਾ ਕਿੱਥੇ ਆ ਉਹ?
ਦਿਖਾਇਓ।
ਆਹ ਦੇਖ,
ਉਹ ਵੀ ਦਿਖਾ ਦੇ।
ਟੁੱਟ ਗਈਆਂ
ਨਹੀਂ ਨਹੀਂ,
ਆਇਓ, ਮਜੰਟਾ ਬਣਾਇਆ ਸੀ ਨਾ ਆਪਣੇ ਹੁਣੇ ਇਹਦੇ ਨਾਲ।
ਉਹ ਆ ਸੀ।
ਬੇਟਾ, ਤੁਹਾਡੇ ਨਹੀਂ ਆਉਣੀਆਂ।
ਆ ਦੇਖੋ ਪਾ ਤੁਸੀਂ ਪਾ ਕੇ ਦੇਖੋ।
ਆ ਵੀ ਇਹ ਮੈਂ ਸੱਚ ਪਾਣੀ ਨਾ, ਹਨਾ? ਹਾਂ ਗਗਨ, ਕੈਮਰਾ ਫੜ। ਹਾਂ, ਆਹ ਤਾਂ ਕੰਫਰਟ ਨੇ, ਸਹੀ ਹੈ ਨਾ ਹੁਣ?
ਓਕੇ ਹੈ, ਓਕੇ।
ਇੰਨਾ ਕੁ ਸਹੀ ਹੈ ਨਾ? ਉਹ ਤਾਂ ਬਾਲੀਆਂ ਉਹ ਸੀ,
ਚਲੋ ਵੱਡੀਆਂ ਨੇ।
ਹਾਂ ਠੀਕ ਹੈ।
ਥੋੜੇ ਸਾਫ਼ ਜਿਹੀਆਂ ਦੇ ਦਿਓ ਦਮਨ।
ਹਾਂਜੀ, ਸਾਫ ਹੀ ਦਊਂਗੀ, ਕੋਈ ਨਹੀਂ।
ਆਹ ਠੀਕ ਹੈ।
ਦੋ ਦਸ ਹੈਗਾ ਜੀ ਇਹਦੇ ਵਿੱਚ, ਮੋਤੀਆਂ ਵਾਲੇ ਚ ਕੱਢ ਕੇ।
ਅਮਨ, ਤੂੰ ਕਿਉਂ ਇੰਨੀ ਖੁਸ਼ ਹੋ ਰਹੀ ਹੈ?
ਮੈਂ ਕਹਿੰਦੀ ਹੁਣ ਕੀ ਚੱਜ ਕਰਨ ਦੇ।
ਹੋਰ ਕੀ, ਮੈਨੂੰ ਐ ਲੱਗਣ ਦਿਆ ਕਿਤੇ ਸਰੋਵਰ ਹੀ ਨਾ ਹੋ ਜੇ।
ਚਾਰ ਦੇ ਮੈਂ ਦੇਵਾਂ।
ਅੱਠ ਹੀ ਨਹੀਂ, ਅੱਠ ਹੀ ਨੇ, ਅੱਠ ਅੱਠ ਅੱਠ
ਚਾਰ।
ਨਹੀਂ ਨਹੀਂ ਨਹੀਂ, ਆਹ ਚ ਜਾਵੇ ਯਾਰ।
ਹੈਗੀਆਂ ਨੇ।
ਇਹਨਾਂ ਦਾ ਆ ਜਾਊਗਾ, ਆਊਗਾ ਆਊਗਾ।
ਹੂੰ
ਇੱਕ ਡੱਬਾ ਹੋਰ ਪਿਆ ਹੈ ਮੇਰੇ ਖਿਆਲ, ਉਹ ਨਹੀਂ ਪਤਾ।
ਸਾਈਜ਼ ਛੋਟਾ ਹੀ ਆਣਾ। ਆਹ ਸਾਈਜ਼ ਹੈ, ਆਹੀ ਸਾਈਜ਼।
ਆ ਜਾਊਗੀ। My goodness,
Oh my God, too much hot colour.
ਮੈਂ ਤਾਂ ਉਹ ਪਾਇਆ ਹੋਇਆ ਪੀਸ ਆ, ਮੈਂ ਕਿਹੜਾ ਪਲੇਨ ਹੈ, ਪਲੇਨ ਆ।
ਇਹ ਮਾਈ ਗੁੱਡਨੈਸ, ਮਾਈ ਗੁੱਡਨੈਸ ਸਹੀ ਹੈ ਨਾ? ਤਾਂ ਦੇਣਾ ਮੁੜ ਕੇ ਫਿਰ ਲੱਥਣੀਆਂ ਔਖੀਆਂ ਹੋ ਜਾਣੀਆਂ ਮੈਨੂੰ,
ਇਹ ਤਾਂ ਆਰਾਮ ਨਾਲ ਪੈਣੀ ਆ, ਦੋ ਸਾਲ ਪਾਈ।
ਲੋਸ਼ਨ ਲਗਾ ਕੇ ਪਾ ਲਿਓ।
ਇਹਨੂੰ ਕੋਈ ਲੋਸ਼ਨ ਦੀ ਕੀ ਲੋੜ ਆ?
ਭਾਵੇਂ ਲੜਾਈ ਹੋ ਜਾਏ ਸਵੇਰੇ ਸਾਡੀ ਚੂੜੀਆਂ ਪਿੱਛੇ।
ਕੁਛ ਨਹੀਂ ਹੁੰਦਾ।
ਸਰੋਂ ਦਾ ਤੇਲ ਲਾ, ਸਾਬਣ ਸੋਨੂੰ ਸਾਬਣ ਨਾਲ ਹੀ ਪਾ ਲੈਂਦੇ ਹੁੰਦੇ।
ਅਮਨ, ਦੇਖੋ ਕਿਹੜਾ ਸੋਹਣਾ ਲੱਗ ਰਿਹਾ
ਆਹ ਸੋਹਣਾ, ਆਹ ਸੋਹਣਾ,
Oh my God, too
ਆ।
ਹਾਂ ਮਾਈ goodness.
much,
ਇਹ ਟੂ ਮੱਚ ਹੌਟ ਆ।
too much hot.
ਤੇਰੀ ਲਿਪਸਟਿਕ, ਤੇਰੀ ਬਿੰਦੀ ਨਾਲ।
ਮੱਝ ਪਿੰਕਿਸ਼ ਪਿੰਕਿਸ਼। ਹਾਏ, ਮੈਂ ਤੇ ਅੱਜ ਵਹੁਟੀ ਬਣ ਕੇ ਜਾਵਾਂਗੀ ਮੈਨੂੰ ਲੱਗਦਾ।
ਜਾ ਕੇ ਕੱਪੜੇ ਧੋਣ ਵਾਲੇ ਪਏ।
ਬਲਵਿੰਦਰ ਨੇ ਕੱਲ ਦੇਖ ਕੇ ਨਾ ਮੈਨੂੰ
ਦੇਖੋ ਕਿਤੇ ਵੀਰੇ ਕਿਹਾ ਸ਼ਕਲ ਹੀ ਭੁੱਲ ਜੇ ਵੀ ਕੌਣ ਆ ਗਈ।
ਹੋਰ
ਮੇਰਾ ਤਾਂ ਬਾਹਰ ਬੈਠਾ
ਵੀਰਾ
ਮੇਰੇ ਘਰ ਵਾਲੇ ਨੇ
ਵਿਚਾਰਾ।
ਵਿਚਾਰਾ ਬਾਹਰ ਬੈਠਾ।
ਤਾਂ ਪਛਾਣਨਾ ਨਹੀਂ ਹੈਗਾ।
ਨੂੰ ਆਪਾਂ ਨੇ ਸੱਗੀ ਫੁੱਲ ਲਾ ਦਿੱਤਾ। ਦੇਖੋ ਕਿੰਨਾ ਘੈਂਟ ਗੋਲਡ ਦਾ ਬਣਾ ਕੇ ਦਿੱਤਾ,
ਡਰਜਨ ਲੋਸ਼ਨ।
ਅਮਨ ਤੇ ਉਹ ਨੀ ਜੋਨੀ ਲੀਵਰ ਦਾ ਫਿਲਮਾਂ ਚ ਉਹ ਬਣਾ ਰੱਖਿਆ ਹੈ।
ਕਿੱਡਾ ਘੈਂਟ ਲੱਗਦਾ ਸੱਗੀ। ਅਮਨ ਧਾਗਾ ਪਾ ਕੇ, ਧਾਗਾ ਪਾ ਕੇ ਵਿੱਚ। ਅਮਨ, ਅਮਨ ਤੋਂ ਵਿਆਹੀ ਵਹੁਟੀ ਲੱਗਣ ਦੀ ਦੇ ਚੂੜਾ ਦੇ।
ਹੋਰ ਇਹਦੇ ਚ ਚੂੜਾ ਹੀ ਲੱਗਣ ਦਿਆ ਚੂੜੀਆਂ।
ਹੋਰ ਬਹੁਤ ਘੈਂਟ ਲੱਗਣ ਡਿਆ ਅਮਨ ਸੱਚੀ।
ਤੇ ਤੂੰ ਵੀ ਲਾ ਲਾ ਫਿਰ।